ਇਹ ਬੰਦ ਕਦੋਂ ਕਰੂੰਗੇ? ਇੱਕ ਦਿਨ 'ਚ, ਅੱਜ ਜਾਂ ਕੱਲ ਜਾਂ ਪਰਸੋਂ ਜਾਂ ਕਦੋਂ?
ਇਹ ਜੀ ਲੰਬਾ ਕੰਮ ਹੈ ਤੇ ਅੱਜ ਕੱਲ ਖਤਮ ਨਹੀਂ ਹੋਈ। ਇਹਨਾਂ ਵੱਲੋਂ ਇਹ ਸਾਰਾ ਕੁਝ ਕਿਹਾ ਗਿਆ।
ਸਾਡੇ ਜਿੰਨੇ ਬੰਦੇ ਅੱਜ ਫੜੇ ਗਏ ਨੇ ਕਿਸੇ ਵੀ ਪੰਜਾਬ ਦੇ ਹਿੱਸੇ 'ਚ, ਉਹ ਤੁਰੰਤ ਛੱਡੇ ਜਾਣ, ਉਹਨਾਂ ਚਿਰ ਅਸੀਂ ਇੱਥੇ ਹੀ ਬੈਠਾਂਗੇ।
ਜਿੱਦਾਂ ਜਿੱਦਾਂ ਅਸੀਂ ਉਹਨਾਂ ਨੂੰ ਫੜਿਆ ਸੀਗਾ, ਸਾਰਿਆਂ ਨੂੰ ਅਸੀਂ ਉੱਦਾਂ ਹੀ ਰਿਲੀਜ਼ ਕਰ ਦਾਂਗੇ।
ਅਸੀਂ ਇੱਥੇ ਬੈਠੇ ਆਂ, ਸਾਡੇ ਆਸੇ-ਪਾਸੇ ਤੁਸੀਂ ਪੁਲਿਸ ਲਾਈ ਹੈ, ਉੱਥੇ ਉਹ ਲੱਡੂ ਵੰਡ ਰਹੇ ਨੇ, ਸਟੇਜ ਲਾਈ ਹੋਈ ਹੈ, ਕਾਰਪੇਟ ਵਿਛਾਏ ਹੋਏ ਨੇ, ਲਾਈਟਾਂ ਲੱਗੀਆਂ ਹੋਈਆਂ ਨੇ। ਇਹ ਸਾਨੂੰ ਥਾਪੀਆਂ ਮਾਰ ਰਹੇ ਨੇ। ਆ ਸਾਰਿਆਂ ਨੇ ਤੁਹਾਡੇ ਸਾਹਮਣੇ ਕਿਹਾ, ਇਹ ਅਰਜ਼ ਤੁਹਾਡੇ ਸਾਹਮਣੇ ਕਹੀ ਹੈ।
ਇੱਥੇ ਚਾਹੇ ਮਹੀਨਾ ਬੈਠੇ ਰਹੀਏ, ਅਸੀਂ ਬੈਠੇ ਰਹਾਂਗੇ। ਉੱਥੇ ਸੀ, ਇਹ ਵੀ ਗੱਲ ਸਮਝੋ, ਉੱਥੇ ਬੈਠਣ ਤਕਲੀਫ ਤੇ ਉੱਥੇ ਪੂਰਾ ਪਲੱਗ ਹੁੰਦਾ ਸੀ।
ਹੁਣ ਮੇਰੀ ਇੱਕ ਇਹਨਾਂ ਨੂੰ ਬੇਨਤੀ ਹੈ, ਸੁਣ ਲਓ ਯਾਰ, ਆਪਾਂ ਨਾ ਪਲੀਜ਼, ਜੇ ਆਪਾਂ ਇੱਕ ਮੁੱਠ ਹੀ ਨਹੀਂ ਹੋਏ, ਆਪਾਂ ਇੱਕ ਗੱਲ ਤੇ ਖੜੇ ਹੀ ਨਹੀਂ, ਤਾਂ ਆਪਣੀ ਤਾਕਤ ਕਿਵੇਂ ਆਊਗੀ? ਵੀਰ ਮੇਰੇ, ਸੁਣ ਤਾਂ ਲਓ ਗੱਲ। ਮੇਰੀ ਇੱਕ ਤੁਹਾਨੂੰ ਬੇਨਤੀ ਹੈ ਕਿ ਜੋ ਅਸੀਂ ਰਿਪੋਰਟ ਕਰਾਈ ਹੈ, ਕਨਸਟੀਟਿਊਸ਼ਨ ਬਾਡੀ ਕਹਿ ਚੁੱਕੀਆਂ ਨੇ, ਸੰਵਿਧਾਨਕ ਅਦਾਰੇ ਕਹਿ ਚੁੱਕੇ ਨੇ, ਤੁਹਾਨੂੰ ਇੱਕ ਆਪਦੇ ਉੱਚਲੇ ਅਫਸਰਾਂ ਨਾਲ ਗੱਲ ਕਰ ਲਓ, ਅਸੀਂ ਬੈਠੇ ਹਾਂ, ਮੁੱਖ ਮੰਤਰੀ ਨਾਲ ਗੱਲ ਕਰ ਲਓ। ਇਹ ਬੰਦ ਕਦੋਂ ਕਰੂੰਗੇ? ਇੱਕ ਦਿਨ 'ਚ, ਅੱਜ ਜਾਂ ਕੱਲ ਜਾਂ ਪਰਸੋਂ ਜਾਂ ਕਦੋਂ? ਇਹ ਸਾਨੂੰ ਇੱਕ ਸਰਕਾਰ ਵੱਲੋਂ ਦੱਸ ਦਿਓ, ਪਹਿਲੀ ਗੱਲ। ਦੂਜੀ ਗੱਲ, ਅਸੀਂ ਇੱਥੇ ਬੈਠੇ ਆਂ, ਸਾਡੇ ਆਸੇ-ਪਾਸੇ ਤੁਸੀਂ ਪੁਲਿਸ ਲਾਈ ਹੈ, ਉੱਥੇ ਉਹ ਲੱਡੂ ਵੰਡ ਰਹੇ ਨੇ, ਸਟੇਜ ਲਾਈ ਹੋਈ ਹੈ, ਕਾਰਪੇਟ ਵਿਛਾਏ ਹੋਏ ਨੇ, ਲਾਈਟਾਂ ਲੱਗੀਆਂ ਹੋਈਆਂ ਨੇ। ਇਹ ਸਾਨੂੰ ਥਾਪੀਆਂ ਮਾਰ ਰਹੇ ਨੇ, ਇਹ ਪੰਜਾਬ ਨੂੰ ਵੰਗਾਰ ਰਹੇ ਨੇ। ਕੀ ਪੁਲਿਸ ਉਹਨਾਂ ਨੂੰ ਨਹੀਂ ਰੋਕੂਗੀ? ਇਹ ਮੇਰੀਆਂ ਤਿੰਨ ਮੰਗਾਂ ਨੇ ਸਾਡੇ ਸਾਰਿਆਂ ਦੀਆਂ। ਬੇਨਤੀ ਹੈ ਕਿ ਇਹਨਾਂ ਦਾ ਤਸੱਲੀ ਬਖਸ਼ ਆਨਸਰ ਦੇ ਦਿਓ। ਹੁਣ ਨਹੀਂ ਦੇ ਸਕਦੇ, ਘੰਟੇ ਬਾਅਦ ਆ ਕੇ ਦੇ ਦਿਓ, ਅਸੀਂ ਬੈਠੇ। ਹੁਣ ਦੇਣਾ ਤਾਂ ਹੁਣ ਦੇ ਦਿਓ। ਗੱਲ ਸੁਣ ਲਓ ਵੀਰ ਬਣ ਕੇ, ਤੁਸੀਂ ਜੇ ਗੜਬੜ ਕਰਨਾ ਚਾਹੁੰਦੇ ਤਾਂ ਤੁਹਾਡੀ ਮਰਜ਼ੀ, ਮੈਂ ਤੁਹਾਡੇ ਨਾਲ ਐ, ਜਿੱਥੇ ਲਿਜਾਣਾ ਚਾਹੁੰਦੇ ਜਾਊਂਗਾ, ਪਰ ਜੇ ਅੰਦੋਲਨ ਖਤਮ ਕਰਨਾ ਤਾਂ ਇਹ ਗੱਲਾਂ ਤੇ ਆ ਜਾਓ। ਬਸ ਫਿਰ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ। ਸ਼ੁਭਮ ਜੀ, ਸਾਡੇ ਜਿੰਨੇ ਬੰਦੇ ਅੱਜ ਫੜੇ ਗਏ ਨੇ ਕਿਸੇ ਵੀ ਪੰਜਾਬ ਦੇ ਹਿੱਸੇ 'ਚ, ਉਹ ਤੁਰੰਤ ਛੱਡੇ ਜਾਣ, ਉਹਨਾਂ ਚਿਰ ਅਸੀਂ ਇੱਥੇ ਹੀ ਬੈਠਾਂਗੇ। ਜਦੋਂ ਉਹ ਛੱਡ ਦਿੱਤੇ ਜਾਣਗੇ। ਇੱਕ ਗੱਲ ਹੋਰ, ਇੱਕ ਗੱਲ ਹੋਰ, ਇੱਕ ਗੱਲ ਹੋਰ। ਓਏ ਇੱਕ ਮਿੰਟ, ਨਹੀਂ ਯਾਰ, ਇਹ ਰੌਲਾ ਨਾ ਓਏ ਚੁੱਪ ਕਰੋ। ਸਾਡੇ ਇੱਕ ਡਿਮਾਂਡ ਹੈ। ਮੈਂ ਓ ਯਾਰ ਚੁੱਪ ਕਰ ਜੋ ਯਾਰ, ਬਾਅਦ ਚ ਬੋਲ ਲਈ ਸ਼ਰਮ, ਮੈਨੂੰ ਬੋਲ ਤਾਂ ਲੈਣ ਦੇ, ਬੋਲ ਤਾਂ ਲੈਣ ਦੇ, ਬੋਲ ਤਾਂ ਲੈਣ ਦਿਓ। ਸਾਡਾ ਜਿਹੜੇ ਤਿੰਨ ਸੈਂਟਰਾਂ ਨੂੰ ਬੰਦ ਕਰਨ ਲਈ ਅਸੀਂ ਆਏ ਸੀ, ਕਨਸਟੀਟਿਊਸ਼ਨਲ ਬਾਡੀ ਉਹ ਕਹਿ ਚੁੱਕੀਆਂ ਨੇ, ਸੰਵਿਧਾਨਕ ਅਦਾਰੇ ਕਹਿ ਚੁੱਕੇ ਨੇ, ਉਹਨਾਂ ਨੂੰ ਦੱਸੋ ਕਦੋਂ ਬੰਦ ਕਰੋਗੇ? ਅਸੀਂ ਇੱਥੇ ਹੀ ਬੈਠੇ ਆ, ਜੇ ਨਹੀਂ ਬੰਦ ਕਰ ਸਕਦੇ ਤਾਂ ਅਸੀਂ ਨਹੀਂ ਉੱਠਣਾ, ਜਾਂ ਅਸੀਂ ਉੱਧਰ ਜਾਵਾਂਗੇ। ਖੜ ਜਾਓ, ਖੜ ਜਾਓ, ਖੜ ਜਾਓ। ਇਹਦਾ ਜਵਾਬ ਤੁਸੀਂ ਸਾਨੂੰ ਜ਼ਰੂਰ, ਕਿਉਂਕਿ ਉਹਦਾ ਰੀਜ਼ਨ ਹੈ। ਉਹ ਯਾਰ ਸੁਣ ਲਓ ਗੱਲ, ਓਏ ਓਏ ਗੱਲ ਸੁਣ ਲਓ ਇੱਕ ਮਿੰਟ। ਬਹਿ ਜਾ ਖਲੀ, ਬਹਿ ਜਾ ਖਲੀ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਇੱਕ ਮਿੰਟ ਗੱਲ ਕਰ ਲੈਣ ਦਿਓ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਅਸੀਂ ਮੇਰੀ ਗੱਲ ਚੁੱਪ ਕਰੋ। ਮੇਰੀ ਇੱਕ ਗੱਲ ਹੈ ਜਿਹੜੀ ਮੈਂ ਇਹਨਾਂ ਨੂੰ ਕਹਿ ਰਿਹਾ ਕਿ ਜਿਹੜੇ ਤਿੰਨ ਅਦਾਰਿਆਂ ਬਾਰੇ ਸੰਵਿਧਾਨਕ ਅਦਾਰੇ ਕਹਿ ਚੁੱਕੇ ਨੇ, ਕਨਸਟੀਟਿਊਸ਼ਨਲ ਬਾਡੀ ਕਹਿ ਚੁੱਕੀਆਂ ਨੇ, 26 ਅਗਸਤ ਦਾ ਆਰਡਰ ਹੈ, ਉਹਨੂੰ ਕਦੋਂ ਬੰਦ ਕਰੋਗੇ ਇਹ ਸਾਨੂੰ ਦੱਸੋ, ਨਹੀਂ ਤਾਂ ਅਸੀਂ ਇੱਥੇ ਹੀ ਬੈਠੇ। ਠੀਕ ਹੈ? ਓਨਾ ਚਿਰ ਸਾਡੇ ਚੋਂ ਕੋਈ ਅੱਗੇ ਨਹੀਂ ਜਾਊਗਾ। ਇੱਕ ਮਿੰਟ ਯਾਰ, ਖੜ ਗਿਆ। ਸਾਡੇ ਸਾਰੇ ਬੰਦੇ ਛੱਡੇ ਜਾਣ, ਜਿਹੜੇ ਨੇੜੇ ਵਾਲੇ ਨੇ ਉਹਨਾਂ ਨੂੰ ਇੱਥੇ ਆਉਣ ਦਿੱਤਾ ਜਾਵੇ। ਠੀਕ ਹੈ
ਲੱਖਾ ਵੀ ਨੇੜੇ ਆ ਬਾਈ, ਲੱਖਾ ਵੀ ਨੇੜੇ ਆ।
ਸਾਡੇ ਕਾਲੇ ਪਾਣੀ ਦੀ ਟੀਮ ਦੇ ਸਾਰੇ ਮੈਂਬਰ ਇਨਕਲੂਡਿੰਗ ਲੱਖਾ ਸਿਧਾਣਾ, ਉਹਨਾਂ ਨੂੰ ਇੱਥੇ ਆਉਣ ਦਿੱਤਾ ਜਾਵੇ। ਹੁਣ ਆਪਾਂ ਇੱਥੇ ਬੈਠੇ ਆ, ਆਪਾਂ ਇਹਨਾਂ ਨੂੰ ਬਹੁਤ ਹੀ ਪਿਆਰ ਤੇ ਇੱਜ਼ਤ ਨਾਲ ਕਿਹਾ, ਸੰਵਿਧਾਨ ਦੇ ਤੇ ਕਾਨੂੰਨ ਦੇ ਅੰਦਰ ਰਹਿ ਕੇ ਕਿਹਾ। ਹੁਣ ਇਹ ਜਵਾਬ ਦੇਣਗੇ, ਇਹ ਦੱਸਣਗੇ। ਬਹਿ ਜਾਓ ਸਾਰੇ, ਬਹਿ ਜਾਓ। ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ, ਬਹਿ ਜਾਓ। ਬਾਈ ਜੀ ਤੁਸੀਂ ਨਹੀਂ ਬੈਠੋਗੇ ਤਾਂ ਪਿੱਛੇ ਕਿਵੇਂ ਬੈਠੋਗੇ? ਬਹਿ ਜਾਓ। ਮੇਰੀ ਆਵਾਜ਼ ਬਹਿ ਜਾਓ, ਬਹਿ ਜਾਓ, ਬਹਿ ਜਾਓ ਸ਼ੇਰਾ। ਮੇਰੀ ਬੇਨਤੀ, ਜੇ ਤੁਸੀਂ ਮੇਰੀ ਗੱਲ ਸੁਣ ਲਓ, 40 ਸਾਲ ਦੇ ਕਾਲੇ ਪਾਣੀ ਬੰਦ ਨਹੀਂ ਹੋਏ, ਆਪਾਂ ਉਹਨਾਂ ਨੂੰ ਅਗਰ ਨੇੜੇ ਲੈ ਗਏ ਆ ਤਾਂ ਕੋਈ ਗੱਲ ਤਾਂ ਹੈ। ਅਸੀਂ ਐਵੇਂ ਤਾਂ ਨਹੀਂ ਤੁਰੇ ਫਿਰਦੇ, ਤੇ ਜੇ ਇੰਨਾ ਨੇੜੇ ਲੈ ਗਏ ਤਾਂ ਅੱਗੇ ਨਹੀਂ ਲਿਜਾਵਾਂਗੇ।
ਜੇ ਤੁਸੀਂ ਸਾਡਾ ਸਾਥ ਨਹੀਂ ਦਿਓਗੇ ਤਾਂ ਕਿਵੇਂ ਕਰਾਂਗੇ ਯਾਰ? ਮੇਰੀ ਬੇਨਤੀ ਹੈ, ਮੈਂ ਵੀ ਬੈਠਣ ਲੱਗਾ, ਸਾਰੇ ਬਹਿ ਜਾਓ। ਆਪਾਂ ਇਹਨਾਂ ਤੋਂ ਇੱਕ ਸਵਾਲ ਪੁੱਛਿਆ, ਉਹਦਾ ਜਵਾਬ ਇਹਨਾਂ ਨੂੰ ਦੇਣ ਦਿਓ। ਇਹ ਸਾਡੇ ਚੋਂ ਹੀ ਨੇ, ਇਹ ਸਾਡੇ ਹੀ ਨੇ। ਆ ਜਸਕਰਨਜੀਤ ਸਿੰਘ ਤੇਜਾ ਕਿਤੇ ਬਾਹਰੋਂ ਤਾਂ ਨਹੀਂ ਆਏ। ਬਹਿ ਜਾਓ ਵੀਰ ਬਣ ਕੇ, ਮੇਰੀ ਬੇਨਤੀ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਹਾਡੀ ਤਾਕਤ ਹੀ ਮੇਰੀ ਹੈ, ਮੇਰੀ ਤੁਹਾਡੀ ਹੈ। ਜੇ ਨਹੀਂ ਬੈਠੂਗੇ, ਨਹੀਂ ਸੁਣੂਗੇ ਤਾਂ ਗੱਲ ਨਹੀਂ ਹੋਣੀ। ਸੁਣ ਲੂੰਗੇ? ਸੁਣ ਲਓ ਮੇਰੇ ਵੀਰ ਬਣ ਕੇ, ਸੁਣ ਲਓ ਗੱਲ, ਬਹਿ ਜਾਓ ਪਲੀਜ਼।
ਇਹ ਸਾਡਾ ਜਿਹੜਾ ਤੁਹਾਡੇ ਵੱਲੋਂ ਆ ਜਿਹੜਾ ਇੱਕ ਐਕਸ਼ਨ ਲਿੱਤਾ ਗਿਆ ਸੀਗਾ, ਬੜਾ ਹੀ ਪੀਸਫੁਲ ਤਰੀਕੇ ਨਾਲ ਤੁਸੀਂ ਸਾਰਾ ਕੁਝ ਕੀਤਾ ਤੇ ਮੈਂ ਪ੍ਰਧਾਨ ਸਾਹਿਬ ਦਾ ਵੀ, ਪ੍ਰਧਾਨ ਸਾਹਿਬ ਨੂੰ ਇਸ ਗੱਲ ਦਾ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇਹੀ ਕਿਹਾ ਸੀਗਾ ਕਿ ਸਾਡੇ ਜਿੰਨੇ ਵੀ ਵੀਰ, ਜਿੰਨੇ ਵੀ ਭਰਾ ਹੈਗੇ ਆ, ਸਾਰੇ ਦੇ ਸਾਰੇ ਬੜੇ ਹੀ ਸ਼ਾਂਤੀਮਈ ਤਰੀਕੇ ਨਾਲ, ਬੜੇ ਹੀ ਪੀਸਫੁਲ ਤਰੀਕੇ ਦੇ ਨਾਲ ਆਪਣੀ ਬਾਤ ਨੂੰ ਰੱਖਣਗੇ। ਤੇ ਇਹ ਗੱਲ ਵੀ ਇਹਨਾਂ ਨੇ ਬਹੁਤ ਵਧੀਆ ਕੀਤੀ ਕਿ ਇਹ ਕੋਈ ਇੱਕ ਦਿਨ ਦੀ ਨਹੀਂ ਹੈਗੀ ਆ ਕਾਰਵਾਈ, ਇਹ ਜੀ ਲੰਬਾ ਕੰਮ ਹੈ ਤੇ ਅੱਜ ਕੱਲ੍ਹ ਖਤਮ ਨਹੀਂ ਹੋਈ। ਇਹਨਾਂ ਵੱਲੋਂ ਇਹ ਸਾਰਾ ਕੁਝ ਕਿਹਾ ਗਿਆ ਤੇ ਜਿਹੜਾ ਇਹਨਾਂ ਨੇ ਸਾਨੂੰ ਕਿਹਾ ਕਿ ਬੰਦੇ ਜਿਹੜੇ ਅਸੀਂ ਫੜੇ ਸੀਗੇ, ਉਹਦੇ ਵਿੱਚ ਮੈਂ ਤੁਹਾਨੂੰ ਇਹੀ ਬੇਨਤੀ ਲਾਣਾ ਚਾਹੁੰਦਾ ਕਿ ਜਿੱਦਾਂ ਤੁਸੀਂ ਸਾਡੇ ਭਰਾ ਹੋ, ਉਹ ਵੀ ਸਾਡੇ ਭਰਾ ਹੀ ਨੇ, ਉਹ ਵੀ ਸਾਡੇ ਨਾਲ ਹੀ ਜਿਹੜੇ ਹੈਗੇ ਸਾਡੇ ਭਰਾ ਨੇ ਤੇ ਉਹਨਾਂ ਦੇ ਨਾਲ ਸਾਡਾ ਕੋਈ ਵੀ ਪਰਸਨਲ ਕੁਝ ਨਹੀਂ ਹੈਗਾ। ਜਿੱਦਾਂ ਜਿੱਦਾਂ ਅਸੀਂ ਉਹਨੂੰ ਫੜਿਆ ਸੀਗਾ, ਸਾਰਿਆਂ ਨੂੰ ਅਸੀਂ ਉੱਦਾਂ ਹੀ ਰਿਲੀਜ਼ ਕਰ ਦਾਂਗੇ। ਇਹਦੇ ਵਿੱਚ ਬਿਲਕੁਲ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਤੁਹਾਨੂੰ ਕੋਈ ਕਮੀ ਨਹੀਂ ਆਉਂਦੀ ਤੇ ਬੜੀ ਰਿਸਪੈਕਟਫੁਲ ਤਰੀਕੇ ਨਾਲ, ਬੜੀ ਪੀਸਫੁਲ ਤਰੀਕੇ ਨਾਲ ਜਿੱਥੇ ਜਿੱਥੇ ਉਹਨਾਂ ਨੂੰ ਅਸੀਂ ਪਿਕਅਪ ਕੀਤਾ ਸੀਗਾ, ਉੱਥੇ ਉਹਨਾਂ ਨੂੰ ਅਸੀਂ ਛੱਡ ਦਾਂਗੇ। ਤੁਸੀਂ ਵੀ ਆਪਣੇ ਲੈਵਲ ਤੇ, ਤੁਹਾਡੇ ਕੋਲ ਉਹਨਾਂ ਦੇ ਨੰਬਰ ਹੈਗੇ ਆ, ਤੁਸੀਂ ਉਹਨਾਂ ਨਾਲ ਤਾਲਮੇਲ ਕਰ ਲਓ। ਅਸੀਂ ਵੀ ਆਪਣੇ ਮੈਂ ਭਰਾ ਮੇਰੀ ਗੱਲ ਸੁਣ ਲਿਓ, ਮੇਰੀ ਇੱਕ ਮਿੰਟ ਗੱਲ ਸੁਣ ਲਿਓ। ਫੋਨ ਅਸੀਂ, ਮੇਰੀ ਇੱਕ ਮਿੰਟ ਗੱਲ ਸੁਣ ਲਿਓ ਭਰਾ, ਫੋਨ ਅਸੀਂ ਸਾਰਿਆਂ ਦੇ ਚਾਲੂ ਕਰਾ ਦਿੰਦੇ, ਹੁਣੀ ਮੈਸੇਜ ਲਾ ਦਿੰਦੇ ਹਾਂ। ਅਸੀਂ ਆਪਣੇ ਅਫਸਰਾਂ ਦੀ, ਅਸੀਂ ਆਪਣੇ ਮੁਲਾਜ਼ਮਾਂ ਦੀ ਡਿਊਟੀ ਲਾ ਕੇ ਤੁਹਾਡਾ ਉਹਨਾਂ ਦੇ ਨਾਲ ਟਾਈ ਅਪ ਕਰਾ ਦਿੰਦੇ ਹਾਂ। ਤੁਸੀਂ ਇਸ ਗੱਲ ਦਾ ਬਿਲਕੁਲ ਤੁਸੀਂ ਫਿਕਰ ਨਾ ਕਰਿਓ। ਜਿੱਦਾਂ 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 ਬੰਦੇ ਚੱਕੇ ਸੀਗੇ, ਸਾਰੇ ਅਸੀਂ ਛੱਡ ਦਾਂਗੇ। ਕਾਫੀ ਸਾਰੇ ਜਿਹੜੇ ਬੰਦੇ ਸੀਗੇ, ਜਿੱਦਾਂ ਕਿ ਪ੍ਰਧਾਨ ਸਾਹਿਬ ਨੇ ਕਿਹਾ, ਉਹ ਸਾਡੇ ਵੱਲੋਂ ਲੁਧਿਆਣੇ ਦੇ ਵਿੱਚ ਨਹੀਂ ਫੜੇ ਗਏ ਸੀਗੇ, ਬਾਹਰਲੇ ਜ਼ਿਲ੍ਹਿਆਂ ਦੇ ਵਿੱਚ ਹੀ ਉਹਨਾਂ ਨੂੰ ਜਿਹੜਾ ਹੈਗਾ ਉਹ ਰਾਉਂਡ ਅਪ ਕੀਤਾ ਗਿਆ ਸੀਗਾ। ਉੱਥੇ ਵੀ ਅਸੀਂ ਕਨਵੇ ਕਰ ਦਿੱਤਾ ਹੈ ਤੇ ਉੱਥੇ ਵੀ ਜਿਹੜਾ ਹੈਗਾ ਉਹਨਾਂ ਨੂੰ ਅਸੀਂ ਰਿਲੀਜ਼ ਕਰ ਦਾਂਗੇ। ਤੇ ਇਹੀ ਮੇਰੀ ਤੁਸੀਂ ਸਾਰਿਆਂ ਨੂੰ ਬੇਨਤੀ ਹੈ, ਜਿੱਦਾਂ ਕਿ ਪ੍ਰਧਾਨ ਸਾਹਿਬ ਨੇ ਕਿਹਾ ਕਿ
ਸੈਂਟਰਾਂ ਵਾਲੇ ਦਾ ਸਰ, ਉਹਨਾਂ ਦੇ ਬੰਦੇ ਛੇੜਾ ਉਹਨਾਂ ਦੇ ਬੰਦੇ ਕਿਉਂ ਓ ਸ਼ੇਰਾ।
ਇੱਕ ਤਾਂ ਇਹ ਗੱਲ ਹੈ ਕਿ ਅਸੀਂ ਸਾਰੇ ਬੰਦੇ ਛੱਡ ਦਾਂਗੇ, ਤੁਸੀਂ ਬਿਲਕੁਲ ਨਿਸ਼ਚਿੰਤ ਰਹੋ, ਸਾਰੇ ਬੰਦੇ ਅਸੀਂ ਛੱਡ ਦਾਂਗੇ। ਦੂਜੀ ਗੱਲ ਪ੍ਰਧਾਨ ਸਾਹਿਬ ਨੇ ਜਿਹੜੀ ਕਹੀ ਹੈ ਸੈਂਟਰ ਵਾਲੇ,
ਲੱਖਾਂ ਦਾ ਹੀ ਮੁੱਲਾਪੁਰ ਫੜਿਆ। ਓ ਯਾਰ, ਐ ਨਾ ਕਰ, ਬਾਲਾ ਬੋਲੋ ਨਾ ਯਾਰ। ਲੱਖਾਂ ਦਾ ਉਹ ਵੀ ਫੜਿਆ। ਕੋਈ ਗੱਲ ਕਰ ਲੈਣ ਦਿਓ।
ਜਿਹੜੀ ਸੈਂਟਰ ਦੀ ਗੱਲ ਹੈ, ਉਹ ਜਿੱਦਾਂ ਕਿ ਪ੍ਰਧਾਨ ਸਾਹਿਬ ਨੇ ਕਿਹਾ, ਕਿਉਂਕਿ ਉਹ ਡਾਇਰੈਕਟਲੀ ਸਾਡੇ ਮਹਿਕਮੇ ਦਾ ਡਾਇਰੈਕਟਲੀ ਹੀ ਹੈਗਾ, ਬਟ ਜਿਹੜਾ ਸੰਬੰਧਿਤ ਵਿਭਾਗ ਹੈ, ਉੱਥੇ ਅਸੀਂ ਪਰਸਨਲੀ ਇਸ ਗੱਲ ਨੂੰ ਇੰਸ਼ੋਰ ਕਰਾਂਗੇ ਕਿ ਤੁਹਾਡੀ ਗੱਲ ਜਿਹੜੀ ਪਹੁੰਚ ਜਾਵੇ ਤੇ ਸਮੇਂ ਸਿਰ, ਜਿੱਦਾਂ ਕਿ ਇਹਨਾਂ ਨੇ ਇੱਕ ਮਹੀਨੇ ਦਾ ਕਿਹਾ ਹੈ, ਸਮੇਂ ਸਿਰ ਉੱਥੇ ਜੋ ਵੀ ਬਣਦੀ ਕਾਰਵਾਈ ਹੈ, ਉਹ ਸਮੇਂ ਸਿਰ ਤੇ ਪ੍ਰੋਪਰਲੀ ਡਿਸਪਲਿਨ ਤਰੀਕੇ ਨਾਲ ਉੱਥੇ ਕੀਤੀ ਜਾ ਸਕੇ। ਬਾਕੀ ਜਿਹੜਾ ਸਾਡਾ ਸੀਗਾ ਕਿ ਜਿਹੜੇ ਬੰਦੇ ਵੀ ਅਸੀਂ ਫੜੇ ਗਏ ਸੀ, ਭਾਵੇਂ ਉਹ ਲੁਧਿਆਣੇ, ਭਾਵੇਂ ਮਲੇਰਕੋਟਲਾ, ਭਾਵੇਂ ਮੋਗਾ, ਜਿਹੜੇ ਜਿਹੜੇ ਜ਼ਿਲ੍ਹੇ 'ਚ ਜਿਹੜਾ ਜਿਹੜਾ ਬੰਦਾ ਫੜਿਆ ਗਿਆ ਸੀਗਾ, ਉਹਨਾਂ ਸਾਰਿਆਂ ਨੂੰ ਅਸੀਂ ਬੜੇ ਰਿਸਪੈਕਟਫੁਲ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਸਪੋਰਟ ਕਰਨਾ। ਸਤਿ ਸ੍ਰੀ ਅਕਾਲ।
ਹਾਂਜੀ, ਜੇ ਨਹੀਂ ਹੋਣਗੇ ਉਹਦਾ ਜਵਾਬ ਆਪਾਂ ਇਹਨਾਂ ਤੋਂ ਲੈਣਗੇ ਔਰ ਸਾਡੇ ਬੰਦੇ ਹੁਣੇ ਇੱਥੇ ਇਨਕਲੂਡਿੰਗ ਲੱਖਾ ਪਹੁੰਚਣਗੇ ਜਾਂ ਨਹੀਂ, ਉਹ ਇਹ ਦੱਸ। ਠੀਕ ਹੈ, ਓਕੇ।
ਸੀਗੇ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਸੀ, ਉਹਨਾਂ ਨੂੰ ਤੋਰਤਾ। ਉੱਥੇ ਫਿਲਹਾਲ ਕੋਈ ਵੀ ਨਹੀਂ ਹੈਗਾ, ਬੰਦੇ ਨਾਲ ਨਾਲ ਤੁਰੀ ਜਾ ਰਹੇ ਨੇ। ਤੇ ਬਾਕੀ ਜਿੱਦਾਂ ਕਿ ਪ੍ਰਧਾਨ ਸਾਹਿਬ ਨੇ ਕਿਹਾ ਕਿ ਆਹ ਜਿਹੜੀ ਗੱਲ ਸੀ ਕਿ ਪਲਾਂਟਾਂ ਨੂੰ ਬੰਦ ਕਰਾਉਣ ਦੀ, ਮੈਂ ਪਹਿਲੇ ਵੀ ਤੁਹਾਨੂੰ ਆਹੀ ਬੇਨਤੀ ਲਾਈ ਸੀ ਕਿ ਆਹ ਜਿਹੜੇ ਪਲਾਂਟ ਸੀਗੇ ਅਸੀਂ, ਕਿਉਂਕਿ ਇਹ ਸਾਡੇ ਡਾਇਰੈਕਟ ਪੁਲਿਸ ਮਹਿਕਮੇ ਦੇ ਅੰਡਰ ਨਹੀਂ ਹੈਗੇ, ਬਟ ਜਿਹੜੇ ਮਹਿਕਮੇ ਦੇ ਅੰਡਰ ਹੈ, ਪਰਸਨਲੀ ਅਸੀਂ ਉਹਨਾਂ ਨੂੰ ਉਹਨਾਂ ਦੇ ਅਫਸਰਾਂ ਨਾਲ ਮਿਲ ਕੇ ਤੁਹਾਡੀ ਗੱਲ ਪਹੁੰਚਾ ਦਾਂਗੇ। ਤੇ ਜਿੱਦਾਂ ਪ੍ਰਧਾਨ ਸਾਹਿਬ ਨੇ ਸਾਨੂੰ ਕੀ ਕਹਿੰਦੇ ਆ ਭਰੋਸਾ ਦਿਵਾਇਆ ਸੀਗਾ ਕਿ ਇਸੀ ਤਰੀਕੇ ਨਾਲ ਇਸੀ ਗੱਲ ਤੇ ਜੇ ਇਸੀ ਤਰੀਕੇ ਨਾਲ ਤੁਸੀਂ ਪੀਸਫੁਲੀ ਇੱਥੋਂ, ਮਤਲਬ ਆਪਾਂ ਇੱਥੋਂ ਹੁਣ ਇੱਥੇ ਵਿਰਾਮ ਲਾ ਕੇ, ਕਿਉਂਕਿ ਇਹ ਸਾਡੀ ਲੰਬੀ ਲੜਾਈ ਹੈ ਜਿੱਦਾਂ ਕਿ ਤੁਸੀਂ ਕਿਹਾ, ਤੇ ਆ ਜਿਹੜੇ ਤੁਹਾਡੇ ਜਿੰਨੇ ਵੀ ਬੰਦੇ ਸੀਗੇ ਬੜੀ ਰਿਸਪੈਕਟਫੁਲ ਤਰੀਕੇ ਨਾਲ ਉਹਨੂੰ ਰਿਲੀਜ਼ ਕਰਨਾ, ਜਿਹੜੇ ਪਲਾਂਟ ਹੈਗੇ ਆ ਉਹ ਸੰਬੰਧਿਤ ਵਿਭਾਗ ਨੂੰ ਪਰਸਨਲੀ ਅਸੀਂ ਉਹਨਾਂ ਨੂੰ ਜਿਹੜੀ ਹੈਗੀ ਆ ਇਹ ਗੱਲ ਤੁਹਾਡੀ ਪਹੁੰਚਤਾ ਕਰਾ ਦੇਣਗੇ।
ਸਾਨੂੰ ਦੱਸ ਦਿਓ, ਅਸੀਂ ਬੈਠੇ ਹਾਂ, ਤੁਸੀਂ ਉਹਨਾਂ ਨਾਲ ਗੱਲ ਕਰਕੇ, ਸਰਕਾਰ ਨਾਲ ਗੱਲ ਕਰਕੇ, ਮੁੱਖ ਮੰਤਰੀ ਦੇ ਨਾਲ ਵੀ ਗੱਲ ਕਰਕੇ ਅਸੀਂ ਬੈਠੇ ਹਾਂ। ਤੁਸੀਂ ਅੱਜ ਨਹੀਂ ਕਰ ਸਕਦੇ, 7 ਦਿਨਾਂ ਨੂੰ ਇਹ ਦੱਸ ਦਿਓ। ਤੁਸੀਂ ਦੱਸ ਦਿਓ, ਤੁਸੀਂ ਬੋਲੋ। ਅੱਛਾ ਗੱਲ ਸੁਣੋ, ਇੱਕ ਹੁਣੇ ਜੋ ਗੱਲ ਹੋਈ ਹੈ, ਇਹਨਾਂ ਨੇ ਕਿਹਾ ਬੰਦੇ ਹੁਣੇ ਛੱਡ ਦਿੱਤੇ ਜਾਣਗੇ, ਆਉਣਗੇ। ਮੈਂ ਇੱਕ ਗੱਲ ਸੁਣ ਲਈ ਯਾਰ, ਉਹ ਯਾਰ ਕਿਉਂ ਖੜਾ ਯਾਰ, ਇਹ ਜੇ ਹਰ ਦੇ ਸਵਾਲ ਦੇਣਗੇ ਕਿਵੇਂ ਦੇ ਲੈਣਗੇ? ਤੁਸੀਂ ਮੈਨੂੰ ਪੁੱਛ ਲਿਓ ਜਿਹੜੇ ਯਾਰ ਮੈਂ ਖੜਾ ਤੁਹਾਡੇ ਲਈ, ਐ ਸਾਰੇ ਪੁੱਛਣਗੇ ਤਾਂ ਆਪਾਂ ਕਿਵੇਂ ਚੱਲੂਗਾ ਯਾਰ? ਆਹੀ ਤਾਂ ਪ੍ਰੋਬਲਮ ਹੈ ਸਾਡੀ। ਇੱਕ ਗੱਲ ਤਾਂ ਸੁਣ ਲਓ ਯਾਰ, ਇੱਕ ਮਿੰਟ ਯਾਰ, ਐ ਨਾ ਕਰੋ।
ਬਾਈ ਯਾਰ, ਕੰਟੀਨਿਊ ਕਰੋ ਤੁਸੀਂ ਯਾਰ ਬਾਈ।
ਆਪਣੇ ਬੰਦੇ ਹੁਣੇ ਛੱਡਣਗੇ, ਲੱਖੇ ਹਰੀ ਵੀ ਇੱਥੇ ਹੀ ਆਉਣਗੇ। ਆਪਾਂ ਇਹਨਾਂ ਨੂੰ ਕਹਿਤਾ ਅਸੀਂ ਬੈਠੇ ਆ, ਸਾਨੂੰ ਅਗਲੀ ਗੱਲ ਆਪਾਂ ਇਹ ਗੱਲ ਕਹੀ ਹੈ, ਤੁਸੀਂ ਸੁਣ ਵੀ ਲਈ ਯਾਰ, ਐ ਨਾ ਕਰ। ਆਪਾਂ ਇੱਕੋ ਗੱਲ ਕਹੀ ਹੈ ਕਿ ਤੁਸੀਂ ਦੱਸੋ ਇਹ ਤਿੰਨ ਅਦਾਰੇ ਬੰਦ ਕਦੋਂ ਹੋਣਗੇ? ਇਹ ਸਾਨੂੰ ਆਨਸਰ। ਅਸੀਂ ਟਿੱਬੇ ਪੁਲਿਸ ਸਟੇਸ਼ਨ 'ਚ ਇੱਕ ਕੇਸ ਕਰਾਇਆ ਸੀ, ਕਮਿਸ਼ਨਰ ਆਫ ਪੁਲਿਸ ਨੂੰ ਵੀ ਮਿਲੇ ਸੀ ਕਿ ਇਹ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀਆਂ ਨੇ, ਇਹ ਤਿੰਨ ਸੈਂਟਰ ਨੇ। ਇਹ ਕੇਸ ਦਰਜ ਕਰਾਏ ਨੂੰ 2 ਮਹੀਨੇ ਹੋ ਗਏ ਨੇ, ਉਹਨਾਂ ਨੇ ਕਿਸੇ ਬੰਦੇ ਨੂੰ ਫੜਿਆ ਨਹੀਂ ਗਿਆਗਾ। ਸਾਡੇ ਬੰਦੇ ਅੱਜ ਤੁਸੀਂ ਚੱਕ ਵੀ ਲਏ। ਹੁਣ ਅਸੀਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ, ਜਦੋਂ ਤੁਸੀਂ ਕੇਸ ਦਰਜ ਕਰ ਰਿਹਾ ਹੈ, ਉਹਦੀ ਇਨਕੁਆਰੀ ਸ਼ੁਰੂ ਹੋ ਗਈ ਹੈ, ਤਾਂ ਫਿਰ ਉਹਨਾਂ ਦੇ ਬੰਦਿਆਂ ਨੂੰ ਫੜੋ ਤੇ ਉਹਨਾਂ ਸੈਂਟਰਾਂ ਨੂੰ ਬੰਦ ਕਰਨ ਦਾ ਇੱਕ ਪੱਕਾ ਡੇਟ ਦੱਸੋ, ਆਸ਼ਵਾਸਨ ਦਿਓਗੇ ਹੋ ਜਾਊਗਾ, ਉਹਨਾਂ ਚਿਰ ਅਸੀਂ ਉੱਠਣਾ ਨਹੀਂ। ਇਹ ਮੇਰੀ ਤੁਹਾਨੂੰ ਬੇਨਤੀ ਹੈ, ਆਪਾਂ ਸ਼ਹਿਰੋਂ ਸ਼ਾਂਤੀ ਨਾਲ ਬੈਠਣਾ।
ਪਰ ਆਪਾਂ ਇੱਕ ਪੱਕਾ ਪੱਕਾ ਸਬੂਤ ਲੈ ਕੇ ਉੱਠਾਂਗੇ, ਐਵੇਂ ਨਹੀਂ ਉੱਠਦੇ, ਤੁਸੀਂ ਬੇਫਿਕਰ ਰਹੋ ਜੀ।
ਸਹੀ ਗੱਲ ਆ ਬਾਈ, ਉਹਨਾਂ ਦੇ
ਓਏ ਉਹੀ ਤਾਂ ਕਹਿ ਰਿਹਾ, ਖੜ ਜਾ, ਖੜ ਜਾ। ਮੈਂ ਪੁੱਛ ਰਿਹਾ, ਖੜ ਜਾਓ ਯਾਰ, ਇੱਕ ਵਾਰੀ ਸਾਰਾ ਕਹਿ ਦਿਓ, ਸੁਣ ਤਾਂ ਲਓ। ਓਏ ਖੜ ਜਾਓ।
ਬੰਦ ਹੋ ਗਿਆ ਜੀ।
ਸਪੀਕਰ ਬੰਦ ਹੋ ਗਿਆ ਬਾਈ।